ਲੀਟਰ ਲੱਖੇ ਦੁੱਧ ਹਨਾ? ਤੇ ਕੀ ਮੁੱਲ ਚ ਦੇਣੀ ਆਪਾਂ ਬਾਈ ਇਹ?
ਹਾਂਜੀ ਬਾਈ। ਇਹ ਹਰਿੰਦਰ ਆਪਾਂ ਨੂੰ ਭਾਜ ਮਿਲੀ ਆ ਤੇ ਆਪਾਂ ਭਾਜ ਹੀ ਦੇਣੀ ਆ, ਆਪਾਂ ਤੇਈ ਹਜ਼ਾਰ ਰੁਪਏ ਅੱਜ ਪਹੁੰਚ ਕਰ ਦੇਣੀ ਆ ਜੀ, ਸੌ ਕਿਲੋਮੀਟਰ ਫ੍ਰੀ ਬਾਈ।
ਤੇ ਨੌਂ ਕਿਲੋ ਨੌਂ ਕਿਲੋ ਦੁੱਧ ਅਗਲਾ ਚੋਈ ਜਾਵੇ ਬਾਈ ਹਨਾ?
ਬਾਈ ਆਪਣੇ ਘਰੇ ਦੋ ਟਾਈਮ ਚੋ ਲਵੇ, ਚਾਰ ਟਾਈਮ ਚੋ ਲਵੇ, ਜਿੰਨਾ ਟਾਈਮ ਜੀ ਕਰਦਾ ਬਾਈ। ਉੱਤੇ ਪਾਈਆ ਵੱਧ ਚਵਾਵਾਂਗੇ, ਘੱਟ ਦੀ ਹਰਿੰਦਰ ਗਲਾਸ ਦੀ ਹੱਥ ਨੇ ਆ ਕੇ ਬਾਈ ਖਾਲੀ ਕਰਕੇ ਸੁਬਾਹ ਚੋਗੇ, ਸ਼ਾਮ ਨੂੰ ਚੋਗੇ ਬਾਈ ਲੈ ਜਾਵੇ, ਠੀਕ ਆ।
ਹੁਣ ਸੋਹਣਾ ਲੱਖੇ ਹਨਾ, ਬਹੁਤ ਜ਼ਿਆਦਾ ਹਨਾ।
ਬਹੁਤ ਸੋਹਣਾ ਚੋਣਾ ਹਰਿੰਦਰ ਬਾਈ। ਮੈਂ ਅੱਜ ਪਹਿਲੇ ਦਿਨ ਚੋਈ ਆ, ਇੱਕ ਰਾਤ ਚੋਈ ਆ ਇੱਕ ਵਾਰੀ।
ਠੀਕ ਆ।
ਤੇ ਹਰਿੰਦਰ ਹੁਣ ਚੋਈ ਆ, ਜੇ ਉਹ ਜੀ ਹੁੰਦੀ ਤਾਂ ਮੈਨੂੰ ਉਹਨੇ ਥੱਲੇ ਨਹੀਂ ਬੈਠਣ ਦੇਣਾ ਜੀ, ਨਾ ਮੈਂ ਕਿਹੜਾ ਚੋਣੀ ਆਉਂਦੀ ਆ।
ਹਾਂ,
ਤੇ ਨਾਲ ਦੂਜਾ ਸੂਆ ਸੂਈ ਵੀ ਆ ਵੀ ਮਾਲਕ ਪਹਿਲਾਂ ਹੀ ਕਹਿੰਦੇ, ਪਰ ਪਹਿਲੇ ਨਹੀਂ, ਦੂਜੇ ਸੂਏ ਸਹੀ।
ਠੀਕ ਆ ਬਾਈ। ਉਹ ਥਣ ਦਾ ਸਾਈਜ਼ ਉਵੇਂ ਬਰਾਬਰ ਹੀ ਹੈ ਕਿ ਨਹੀਂ?
ਥਣ ਦਾ ਸਾਈਜ਼ ਬਰਾਬਰ ਹਰਿੰਦਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ, ਕੋਈ ਉਵੇਂ ਗੰਢ ਨਾ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਇੱਕ ਹੀ ਗਾਂ ਜਿਹੜੀ ਕਵਰ ਕਰਕੇ ਦਿਖਾਵਾਂਗੇ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਰੇਟ ਇਹਦਾ ਬਿਲਕੁਲ ਜਾਇਜ਼ ਜਿਹਾ ਰਹਿਣਾ ਹੈ। ਹੋਰ ਕੋਈ ਵੀ ਜਾਨਵਰ ਖਰੀਦਣਾ, ਕੋਈ ਤਸੱਲੀ ਪਰਖ ਕਰਨੀ ਹੈ, ਉਹ ਆਪਦੀ ਸਮਝ ਦੇ ਨਾਲ ਜਾਨਵਰ ਖਰੀਦਣਾ। ਆਪਣਾ ਕੰਮ ਵੀਡੀਓ ਬਣਾ ਕੇ ਤੁਹਾਨੂੰ ਜਾਨਵਰ ਦਿਖਾਉਣਾ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਬਹੁਤ ਬਹੁਤ ਸਵਾਗਤ ਹਰਿੰਦਰ ਬਾਈ ਤੁਹਾਡਾ ਜੀ।
ਤੇ ਲੱਖੇ ਬਈ, ਅੱਜ ਆਪਣੇ ਕੋਲ ਇੱਕੇ ਗਾਂ ਹੀ ਹੈ ਬਈ ਹਨਾ?
ਹਾਂਜੀ ਬਾਈ।
ਤੇ ਲੱਖੇ ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਈ?
ਇਹ ਹਰਿੰਦਰ ਬਾਈ ਰੀਜਨਲ ਦੂਜਾ ਸੂਆ ਸੂਈ ਵੀ ਆ ਵੀ ਮਾਲਕ ਪਹਿਲਾਂ ਹੀ ਕਹਿੰਦੇ, ਪਰ ਪਹਿਲੇ ਨਹੀਂ, ਦੂਜੇ ਸੂਏ ਸਹੀ ਆ ਸੂਈ ਵੀ।
ਠੀਕ ਹੈ ਬਈ। ਠੀਕ ਹੈ ਬਈ।
ਤੇ ਬਾਕੀ ਅਗਲਾ ਆਪਦੀ ਸਮਝ ਨਾਲ ਲੈ ਲਵੇ ਹਨਾ, ਵੀ ਭਾਵੇਂ ਤੀਜੇ ਮੰਨ ਲਵੇ, ਚੌਥੇ ਮੰਨ ਲਵੇ ਹਰਿੰਦਰ।
ਠੀਕ ਹੈ ਬਈ। ਤੇ ਲੱਖੇ ਕਿੰਨੇ ਕੁ ਟਾਈਮ ਦਾ ਸੂਆ ਹੈ, ਕਿੰਨਾ ਕੁ ਦੁੱਧ ਤਿਆਰ ਆ ਬਈ?
ਤਿੰਨਾਂ ਮਹੀਨਿਆਂ ਦਾ ਸੂਆ ਹਰਿੰਦਰ ਬਾਈ ਸਾਰਾ ਹੀ ਇਹਦਾ, ਤੇ ਕੋਈ ਵਪਾਰੀ ਕੋਲੋਂ ਨਹੀਂ ਆਈਗੀ, ਘਰੇਲੂ ਬੰਦੇ ਕੋਲੋਂ ਗਾਂ ਆਈ ਆ, ਆਪਾਂ ਪਿੰਡੋਂ ਹੀ ਲਈ ਆ।
ਠੀਕ ਹੈ ਬਈ। ਠੀਕ ਹੈ ਬਈ।
ਆਪਣੇ ਪਿੰਡ 'ਚ ਨੰਬਰਦਾਰ ਬਾਈ ਦੇ ਆ, ਭਾਵੇਂ ਕੋਈ ਪਤਾ ਵੀ ਕਰ ਲਵੇ, ਆਪਾਂ ਦੱਸ ਵੀ ਦੇਵਾਂਗੇ ਬੰਦੇ ਦਾ ਸਾਰਾ ਐਡਰੈਸ, ਵਿੱਚੋਂ ਕਿਸੇ ਨੇ ਪਤਾ ਵੀ ਕਰਨਾ ਨਾ।
ਠੀਕ ਹੈ ਬਈ। ਤੇ ਲੱਖੇ ਕਿੰਨਾ ਦੁੱਧ ਦੱਸਿਆ ਉਹਨਾਂ ਨੇ?
ਨੌ ਲੀਟਰ ਦੁੱਧ ਤਿਆਰ ਆ ਬਈ ਹੁਣ ਦੋਵਾਂ ਵੇਲੇ ਦਾ ਚੋਣ ਵਾਲਾ ਜਿਹੜਾ ਆਪਾਂ ਦੇ ਘਰੇ।
ਨੌਂ ਲੀਟਰ ਦੁੱਧ ਬਈ ਹਨਾ। ਤੇ ਮੁੱਲ ਕੀ ਕਰਨਾ ਇਹਦਾ ਆਪਾਂ ਬਈ?
ਹਰਿੰਦਰ ਮੈਂ ਦੱਸਦਾ ਨਾ, ਇਧਰਲੇ ਥਾਂ ਤੇ ਧਾਰਾਂ ਘਾਟਾ ਥੋੜੀਆਂ ਹੀ ਆ, ਸੱਜੇ ਜਾ ਇਧਰੋਂ ਦਿਖਾਉਣਾ ਮਗਰਲੇ ਬਸ ਇਧਰੋਂ ਪਤਾ ਨਹੀਂ ਲੱਗਣਾ।
ਠੀਕ ਹੈ ਬਈ।
ਆ ਇਧਰਲਾ ਨੀ ਥਾਂ ਜਿਹੜਾ ਆਹ ਵਾਲਾ, ਆਹ ਥਣ ਬਈ, ਆਹ ਵਾਲਾ, ਇਹ ਚ ਧਾਰਾਂ ਘਾਟਾ ਅੱਧਿਓਂ ਵੱਧ ਆ ਥਣ, ਕੋਈ ਅੱਧਾ ਮੰਨ ਕੇ ਲੈ ਲਵੇ।
ਇਹ ਹਾਂ ਠੀਕ ਹੈ ਬਈ।
ਜੇ ਆਪਾਂ ਬਰਾਬਰ ਚੋਣਾਂ ਦਾ, ਆਪਾਂ ਕੱਲ ਹੱਥ ਨੇ ਚੋਈ ਸੀ, ਆਪਾਂ ਉਹ ਥਣ ਛੱਡ ਦਿੰਦੇ ਅੱਜ ਬਰਾਬਰ ਕਰਕੇ ਵੀ ਚੋਣ ਦੇ ਵਿੱਚ, ਪਰ ਜਿਹੜਾ ਅਗਲੇ ਨੇ ਹੱਥ ਨੇ ਚੋ ਲੈਣਾ ਹਨਾ, ਤੇ ਉਹ ਫਿਰ ਹਾਂ।
ਠੀਕ ਹੈ ਬਈ। ਆਓ ਗਲਤ ਕੰਮ ਨਾ ਕਰੋ ਹਨਾ ਇਹ ਚੀਜ਼ ਕੋਈ।
ਤੇ ਬਾਕੀ ਆਪਾਂ ਲਈ ਵੀ ਭਾਅ ਜਿਆਦੇ ਭਾਅ ਜੀ ਬਈ ਹਰਿੰਦਰ ਦੇਣੀ ਆ ਵੀ ਇਹ ਚੀਜ਼ਾਂ ਨਾਲ ਆਪਾਂ ਝੂਠ ਮਾਰ ਕੇ ਦੋ ਤਿੰਨ ਹਜ਼ਾਰ ਰੁਪਈਆ ਵੱਧ ਲੈ ਲਾਂਗੇ ਬਾਅਦ ਚ ਹਨਾ, ਗਾਹ ਖਰਾਬ ਹੁੰਦਾ ਬਈ।
ਠੀਕ ਹੈ ਬਈ। ਤੇ ਨੌਂ ਲੀਟਰ ਦੁੱਧ ਦੇ ਹਿਸਾਬ ਨਾਲ ਦੇਣੀ ਕਿੰਨੇ ਦੀ ਬਈ ਆਪਾਂ ਇਹ?
ਤੇਈ ਹਜ਼ਾਰ ਰੁਪਈਏ ਦੇ ਹਰਿੰਦਰ ਸੌ ਕਿਲੋਮੀਟਰ ਪਹੁੰਚ ਕਰ ਦਾਂਗੇ ਬਈ।
ਤੋਰ ਬਈ ਇਹਨੂੰ ਕਰੀ ਹਨਾ ਆਪਾਂ। ਤੇ ਊਂ ਲੱਖੇ ਹੈ ਵੱਛੀ ਜਾਣ ਚ ਕਿ ਨਹੀਂ?
ਜਾਣ ਤੇ ਹਰਿੰਦਰ ਬਾਕੀ ਬਈ ਟੀਕਾ ਭਰਿਆ ਵਾ ਪੱਚੀਆਂ ਛੱਬੀਆਂ ਦਿਨਾਂ ਦਾ, ਆਪਾਂ ਖਾਲੀ ਮੰਨ ਕੇ ਲਈ ਆ, ਅਗਲੇ ਨੇ ਆਪਾਂ ਨੂੰ ਦੱਸਿਆ ਵੀ ਤੇ ਆਪਾਂ ਗਾਂਹ ਦੱਸਤਾ ਨਾ ਬਈ, ਅਗਲਾ ਆਪਦਾ ਚੈੱਕ ਕਰਾ ਲਵੇ ਹੋਰ ਵੀਹਾਂ ਦਿਨਾਂ ਨੂੰ।
ਠੀਕ ਹੈ ਨਾ ਬਈ। ਥਣ ਮੈਂ ਤੁਹਾਨੂੰ ਥੋੜਾ ਜਿਹਾ ਨਾ ਤੁਰਦੀ ਦਿਖਾਊਂ। ਊਂ ਜਿਹੜੇ ਥਣ ਦੂਜੇ ਥਣ ਸੋਹਣੇ ਆ ਲੱਖੇ ਦੇ ਹਨਾ।
ਇੱਕ ਘਰੋਂ ਨਹੀਂ ਨਿਕਲੀ ਹਰਿੰਦਰ,
ਤੇ ਥੋੜਾ ਜਿਵੇਂ ਕਈ ਘਰੇਲੂ ਪਸ਼ੂ ਆ ਹਨਾ, ਜਿਵੇਂ ਉਹ ਕਰਦੇ ਆ ਬਈ ਹਨਾ। ਤੇ ਮੋੜ ਲਾ ਬਈ, ਕੋਈ ਨਹੀਂ।
ਹਰਿੰਦਰ ਕੈਮਰੇ ਤੋਂ ਡਰਦੀ ਘਰੋਂ ਜਮਾਂ ਨਹੀਂ ਨਿਕਲੀ ਨਾ, ਉਹਨਾਂ ਦੇ ਪਸ਼ੂਆਂ ਚੋਂ ਨਹੀਂ ਬੰਦਾ ਕੋਈ ਜਾਂਦਾ।
ਹਾਂ ਹਾਂ ਲੈ ਚੱਲ ਬਈ ਹਨਾ।
ਬਾਕੀ ਆਲ ਤੁਲਤ ਨਹੀਂ ਐਵੇਂ ਕਰਦੀ।
ਲੱਖੇ ਔਰਲਾ ਥਣ ਦੱਸਿਆ ਬਾਈ ਜਿਹੜਾ ਹਨਾ, ਜਿਹੜਾ ਔਰਲੀ ਸਾਈਡ ਹਨਾ।
ਹਾਂਜੀ ਹਾਂਜੀ ਬਾਈ।
ਪਰ ਉਹ ਥਣ ਦਾ ਸਾਈਜ਼ ਉਵੇਂ ਬਰਾਬਰ ਹੀ ਹੈ ਕਿ ਨਹੀਂ?
ਥਣ ਦਾ ਸਾਈਜ਼ ਬਰਾਬਰ ਹਰਿੰਦਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਗਾ, ਕੋਈ ਉਵੇਂ ਗੰਢ ਨਾੜ ਮਰੋੜ ਨਹੀਂ ਵਿੱਚ।
ਠੀਕ ਹੈ ਬਾਈ।
ਪਰ ਆਪਣਾ ਦੱਸਣਾ ਹਰਿੰਦਰ ਫਰਜ਼ ਸੀਗਾ ਬਾਈ ਹਨਾ, ਅਗਲਾ ਕੱਲ ਨੂੰ ਇੱਥੇ ਕੋਈ ਨਕਾਤੀ ਮਾਰੇ ਹਰਿੰਦਰ, ਉਹਦਾ ਫਾਇਦਾ ਨਹੀਂ ਬਾਈ ਹਨਾ।
ਆਹ ਹਾਂ, ਆਹ ਤੁਸੀਂ ਇੱਥੋਂ ਦੇਖ ਲਓ ਹਨਾ।
ਵੀ ਬਾਈ ਹਜ਼ਾਰ ਘੱਟ ਲੈ ਲਾ, ਪੰਜ ਸੌ ਘੱਟ ਲੈ ਲਾ।
ਲੱਖੇ ਉਧਰੋਂ ਕਰਕੇ ਦੂਜੇ ਥਣ ਵੀ ਦਿਖਾਈ ਬਾਈ, ਇਹ ਘੁਮਾਈ ਮੜਾ ਆ। ਦਿਖਾਉਣ ਦਾ ਫਰਜ਼ ਇਹ ਆ ਵੀ ਕਈ ਵਾਰੀ ਲੱਖੇ ਦੂਰ ਵਾਲਾ ਬੰਦਾ ਹਨਾ ਆ ਜਾਂਦਾ, ਬਾਅਦ ਚ ਉਹਦਾ ਟਾਈਮ ਨਾ ਖਰਾਬ ਹੋਵੇ ਕਿ ਨਹੀਂ, ਉਹਨੂੰ ਇੱਥੋਂ ਹੀ ਪਤਾ ਲੱਗ ਜੇ। ਆਹ ਦੇਖੋ ਤੁਸੀਂ, ਬਸ ਠੀਕ ਆ ਹਨਾ। ਤੇ ਲੱਖੇ ਕਰ ਦਈਏ ਚਵਾਈ ਦੀ ਬਈ ਆਪਾਂ ਹਨਾ?
ਹਾਂਜੀ ਬਾਈ। ਬਾਕੀ ਹਰਿੰਦਰ ਆਪਾਂ ਚਵਾਈ ਕਦੇ ਕੀਤੀ ਨਹੀਂ, ਅੱਜ ਪਹਿਲੇ ਦਿਨ ਚਵਾਈ ਕਰਕੇ ਦਿਖਾਉਣੀ ਆ।
ਠੀਕ ਆ ਹਨਾ ਬਈ, ਹੋ ਵੀ ਆਪਾਂ ਚਵਾਈ ਵੀ ਕਰਕੇ ਦਿਖਾਵਾਂਗੇ ਹਨਾ। ਤੇ
ਹਰਿੰਦਰ ਨਿਆਣਾ ਪਾ ਭਾਵੇਂ ਨਾ ਪਾ, ਕੋਈ ਚੱਕਰ ਹੀ ਨਹੀਂਗਾ, ਚਲ ਆਪਾਂ ਪਾ ਲੈਂਦੇ ਆ।
ਠੀਕ, ਉਹ ਚਮਕ ਚਮਕ ਵਾਲੀ ਉਹ ਘਰੇਲੂ ਬੰਦੇ ਕੋਲ ਆਈ ਕਰਕੇ ਜੀ ਜਿਹਾ ਘੱਟ ਲਾ ਲਾਦਾ ਕਰਨੇ ਹਨਾ।
ਨਹੀਂ ਹਰਿੰਦਰ ਓਪਰਾ ਕਰੀ ਜਾਂਦੀ ਆ ਇਹ, ਕਿਉਂਕਿ ਘਰੋਂ ਹੀ ਆਈ ਆ, ਪਿੰਡੋਂ ਹੀ ਲਈ ਆ, ਪੈਰ ਨਾਲ ਘਰ ਦੀ ਸੀਗੀ, ਉਹਨਾਂ ਨੇ ਮੱਝਾਂ ਹੀ ਆ ਗੱਲਾਂ, ਹੁਣ ਗਾਹ ਹੀ ਬੈਠ ਸੀ ਤਾਂ ਹੀ ਲਈ।
ਹਾਂ ਹੂੰ ਜਦੋਂ ਗਾਣਾ ਗਾਂ ਸਾਰੀ ਉਤਰੇ ਬਈ ਆਪਾਂ ਚਾਰੇ ਥਣ ਕਰਾਂ ਦਿਖਾਉਣੇ ਆਪਾਂ ਚੰਗਾ, ਤੇਰਾ ਪਸਮ ਲੈਣ ਦੀ ਉਹਨੂੰ।
ਬਸ ਮਾਂ ਦਾ ਬਾਲਾ ਵੀ ਹਰਿੰਦਰ ਉੱਤੇ ਮਾੜਾ ਹੱਥ ਮਾਰਦੀ ਨਾਲ ਦੀ ਨਾਲ ਹੀ ਛੱਲ ਕਰ ਜਾਂਦੀ ਆ, ਤੂੰ ਵੇਖਿਆ ਹੀ ਅੱਗੇ ਮੈਂ ਹੱਥ ਮਾਰੀ ਜਾਂਦਾ ਸੀ, ਇਹ ਬਾਥਰੂਮ ਕਰਤਾ।
ਹੂੰ ਇੱਕ ਅੱਧਾ ਦਿਨ ਹੋਰ ਜੀ ਲਾ ਗਈ ਹਨਾ, ਵਧੀਆ ਸੋਹਣੀ ਜਾਣੀ ਕਿ ਹੋ ਜਾਣੀ ਆ।
ਨਹੀਂ ਹਰਿੰਦਰ ਇਹ ਤਾਂ ਆਪਣੀ ਖੜੀ ਆ, ਪਕੜ ਘਰੋਂ ਕੱਢੀ ਇਹ, ਇਹਦਾ ਦੁੱਧ ਵਧੀ ਜਾਣਾ ਕਰਮ ਵਾਲੀ ਨੇ ਜਿਵੇਂ ਜਿਵੇਂ ਇਹਦੀ ਸੇਵਾ ਹੋਈ ਗਈ।
ਹਾਂ ਵਧਣਾ ਇਹਨੇ। ਹਾਂ ਬਾਕੀ ਤੁਸੀਂ ਥਣ ਦੇਖੋ ਹਨਾ, ਸੋਹਣਾ ਬਹੁਤ ਆ। ਆ ਵੀ ਜਿਹੜਾ ਉਰਲਾ ਥਣ ਬਾਈ ਆਈ ਹੈ ਨਾ, ਆਹ ਥਣ ਹਨਾ, ਇਹਨੂੰ ਕੋਈ ਅੱਧਾ ਮੰਨ ਲਓ ਬਾਈ ਕਹਿੰਦਾ ਭਲਾ ਦੀ ਕਿਵੇਂ ਮਰਜ਼ੀ ਮੰਨ ਲਓ ਹਨਾ।
ਹਾਂਜੀ ਬਈ ਲੈ ਯਾਰ ਆਪਣਾ ਭਾਈ ਤਿੱਲਾਂ ਵਾਲਾ ਮੰਗਿਆ ਹਰਿੰਦਰ, ਬਾਕੀ ਅੱਧਾ ਥਾਣ ਹੈਗਾ ਯਾਰ, ਅੱਧਿਓਂ ਵੱਧ ਹੀ ਆ, ਤੁਸੀਂ ਅੱਧਾ ਮੰਨ ਕੇ ਲਓ, ਬਾਕੀ ਆਪਾਂ ਭਾ ਤਿੱਲਾਂ ਵਾਲਾ ਕਰਤਾ ਜਮਾਂ ਹੀ ਹਰਿੰਦਰ।
ਹਾਂ ਹੂੰ ਹੂੰ ਪਹਿਲਾਂ ਕੱਲੀ ਕੱਲੀ ਚੋਦੀ ਲੱਗੇ ਫੇਰ ਕੱਲਾ ਕੱਲੇ ਥਣ ਦੀ।
ਕੱਲੇ ਕੱਲੇ ਦੀ ਉਮਰ ਆ ਬਈ।
ਹਾਂ ਹੂੰ ਓਕੇ ਬਈ, ਦੂਜੀ ਮਾਰ ਦੇ।
ਲੈ ਯਾਰ ਮੂਰਲਾ ਦੂਜਾ
ਹੂੰ ਓਕੇ ਬਈ।
ਲੈ ਹਰਿੰਦਰ ਬਚਾ
ਹੂੰ ਤੇ ਹੁਣ ਉਹ ਵੀ ਮਾਰ ਦੇ ਬਈ ਜਿਹੜਾ
ਲੈ ਬਈ
ਆਹ ਥਣ ਚ ਬਾਈ ਨੇ ਕਹਿੰਦਾ ਨਾ ਘੱਟ ਆ ਕਿ ਨਹੀਂ। ਵਾਹ ਚੋ ਦੇ ਬਈ।
ਚੋਲਾਂ ਦੂਜੇ ਐਂ ਚੋਲਾਂ ਬਈ।
ਹਾਂ ਹਾਂ ਜਿਵੇਂ ਮਰਜ਼ੀ ਚਲਾ ਜਾ।
ਚੋਣ ਸੋਹਣਾ ਲੱਖੇ ਹਨਾ ਬਹੁਤ ਜ਼ਿਆਦਾ ਹਨਾ।
ਬਹੁਤ ਸੋਹਣਾ ਚੋਣਾ ਹਰਿੰਦਰ ਬਾਈ। ਮੈਂ ਅੱਜ ਪਹਿਲੇ ਦਿਨ ਚੋਈ ਆ, ਇੱਕ ਰਾਤ ਚੋਈ ਆ ਇੱਕ ਵਾਰੀ, ਤੇ ਹਰਿੰਦਰ ਹੁਣ ਚੋਈ ਆ।
ਠੀਕ ਆ।
ਜੇ ਉਹ ਜੀ ਹੁੰਦੀ ਤਾਂ ਮੈਨੂੰ ਉਹਨੇ ਥੱਲੇ ਨਹੀਂ ਬੈਠਣ ਦੇਣਾ ਜੀ, ਨਾ ਮੈਂ ਉਹਦਾ ਚੋਣੀ ਆਉਂਦੀ ਆ।
ਹਾਂ
ਅਗਲੇ ਨੂੰ ਆਜ ਨਾਲ ਲੱਗੇ ਬਾਹਾਂ ਦਾ ਜ਼ੋਰ ਚਲਾਉਂਦਾ ਖਣੀ ਕਰਡੀ ਹੋਊਗੀ। ਹਰਿੰਦਰ ਪੋਲੀ ਬਹੁਤ ਆ ਇਹਦਾ, ਮੈਂ ਹੀ ਨਹੀਂ ਕਦੇ ਚੋਈ ਕਰਕੇ ਮੈਨੂੰ ਹੀ ਔਖਾ ਲੱਗਦਾ ਬਈ।
ਹਾਂ ਹੂੰ
ਤੈਨੂੰ ਪਤਾ ਕੰਮ ਹੀ ਉਹ ਹਰਿੰਦਰ ਚੋਣਾ ਹੀ ਪਿਆ ਕਰਨਾ ਪਸ਼ੂ ਯਾਰ, ਲੋਕੀ ਹਨਾ ਪਸ਼ੂ ਗਲਤ ਦੇ ਦਿੰਦੇ ਕਈ ਵਾਰੀ।
ਹੂੰ। ਬਾਕੀ ਉਹ ਜਿਹੜੇ ਥਣ ਚਾਰੇ ਆ, ਚੱਲ ਜਿਹੜਾ ਘੱਟ ਘੱਟ ਉਹ ਭੂਰ ਛੱਟਾ ਹੈ ਨਹੀਂ ਹਨਾ ਜਿਵੇਂ।
ਪੂਰ ਚਿੱਟਾ ਹੈ ਨਹੀਂ ਹਰਿੰਦਰ, ਗਾਂ ਨੂੰ ਥਣ ਵੀ ਬਰਾਬਰ ਹੋ ਜਾਊਗਾ ਬਈ। ਜੇ ਕੋਈ ਬੰਦਾ ਜਾ ਕੇ ਲਾਜ ਦੱਸ ਦਾਂਗੇ ਆਪਾਂ, ਜਿਹੜਾ ਵੀਰ ਭਰਾ ਲਊਗਾ ਉਹ ਟੀਕੇ ਆਉਂਦੇ ਹਰਿੰਦਰ ਵੀ ਪੰਜ ਦੇ, ਉਹ ਲੱਗ ਜਾਂ, ਨਾਲੇ ਉਹਦਾ ਦੁੱਧ ਵੱਧ ਜਾਂਦਾ ਪਸ਼ੂ ਤੇ ਨਾਲੇ ਬਈ ਥਣ ਬਰਾਬਰ ਹੋ ਜਾਂਦਾ।
ਹਾਂ ਹਾਂ। ਬਾਕੀ ਹੁਣ ਲੱਖੇ ਮੌਸਮ ਵੀ ਹੋਏ ਜਾਂ ਹੁਣ ਤਾਂ ਜੇ ਸੇਵਾ ਸੂਵਾ ਕਰ ਲਓ ਬੰਦਾ ਦੁੱਧ ਵੱਧ ਵੀ ਜਾਂਦਾ ਕਿ ਨਹੀਂ?
ਹਾਂਜੀ ਬਈ।
ਗਰਮੀ ਜੇ ਗਾਂ ਦਾ ਡਰ ਹੁੰਦਾ ਹਨਾ ਵੀ ਥਣਾ ਥੁਣਾ ਚ ਆ ਜਾਂਦੀ ਹੈ ਜਾਂ ਘਟਦੀ ਹੈ ਜਾ ਕੇ ਕਿ ਨਹੀਂ? ਬਾਕੀ ਭਾਅ ਹੈ ਨਹੀਂ ਕੋਈ ਵੀ, ਜੇ ਆਪਾਂ ਕਹਿ ਦਈਏ ਨਾ ਨਿੱਕਾ ਜਿਹਾ ਤਾਂ ਭਾਅ ਹੈ।
ਲੈ ਹਰਿੰਦਰ ਚਵਾਈ ਵੇਖ ਲੈ ਦੋ ਮਿੰਟਾਂ ਚ।
ਹਾਂ ਬਾਕੀ ਬੋਲੀ ਹੈ ਨਾ ਥੋੜੇ ਕੁ ਟਾਈਮ 'ਚ ਹੋਈ ਹੈ ਨਾ।
ਬੋਲੀ ਯਾਰ ਕੋਈ ਚੋਲੇ ਹਰਿੰਦਰ, ਬੁੜੀ ਚੋਲੇ ਬੰਦਾ ਚੋਲੇ, ਕੋਈ ਚੱਕਰ ਹੀ ਨਹੀਂ।
ਹੂੰ
ਬਾਕੀ ਦੇ ਮਗਰਲੇ ਪਰਲੇ ਥਾਂ 'ਚ ਦੁੱਧ ਵੀ ਮੈਨੂੰ ਵੀ ਵੱਧ ਲੱਗਦਾ ਨਹੀਂ ਇਹਦਾ। ਧੱਕ ਲਈ ਵੀ ਥੋੜੀ ਗਾਂਹ ਨੂੰ ਹਰਿੰਦਰ ਇਹਦੀ, ਤਾਂ ਹੀ ਲੱਗਦਾ ਵੇਖਣ ਵਾਲੀ ਦੁੱਧ ਨਹੀਂ ਕੱਢਣਾ, ਪਰ ਦੁੱਧ ਹੈਗਾ ਬਈ ਥੱਲੇ ਯਾਰ।
ਹੂੰ। ਬਾਕੀ ਲੱਖੇ ਦੁੱਧ ਤਾਂ ਆਪਾਂ ਐਂ ਕਹਿੰਦੇ ਹੁੰਦੇ ਬਾਈ ਬੰਦਾ ਆਪਣੇ ਕੋਲ ਚੋ ਕੇ ਲੈ ਕੇ ਜਾਵੇ, ਇੱਕ ਡੰਗ ਦੋ ਡੰਗ ਉਹ ਤਸੱਲੀ ਹੁੰਦੀ ਹੈ ਕਿ ਨਹੀਂ?
ਹਾਂਜੀ ਬਈ। ਬਾਹਾਂ ਦੁਖਣ ਲੱਗ ਪਈਆਂ ਹਰਿੰਦਰ ਵੇਲਾ।
ਜਿਹੜਾ ਉਰਲਾ ਥਣ ਜਿਹੜਾ ਬਾਈ ਘੱਟ, ਉਹ ਤੇ ਧਾਰਾ ਉਨੀ ਉਨੀ ਆ ਰਹੀਆਂ ਹਨਾ, ਤੁਸੀਂ ਦੇਖ ਹੀ ਲਓ। ਤੇ
ਜਮਾਂ ਤਿਆਰ ਨਹੀਂ ਹਰਿੰਦਰ ਯਾਰ, ਥਣ ਤੇਰੇ ਸਾਹਮਣੇ ਆ।
ਹੂੰ ਆਈ ਜਾਂਦਾ ਜਾਣੀ ਕਿ।
ਜੇ ਹਰਿੰਦਰ ਇੱਕ ਟਾਈਮ ਛੱਡ ਕੇ ਬਰਾਬਰ ਕਰਨ ਦਾ ਆਪਾਂ ਬਰਾਬਰ ਕਰ ਦਿੰਦੇ, ਪਰ ਅਗਲੇ ਨੇ ਹੱਥ ਨੂੰ ਵੇਖ ਹੀ ਲੈਣਾ ਬਈ ਯਾਰ ਆਪਦੇ ਘਰੇ ਲੈ ਜਾਣਾ।
ਹੂੰ ਆ ਲੱਖੇ ਬਈ ਕਿੰਨਾ ਦੁੱਧ ਜਿਹੜਾ ਆਪਾਂ ਚਵਾਵਾਂਗੇ?
ਹਰਿੰਦਰ ਬਾਈ ਨੌ ਲੀਟਰ ਦੁੱਧ ਗਾਰੰਟੀ ਵਾਲਾ ਬਾਈ, ਦੋਵੇਂ ਵੇਲੇ ਕੋਈ ਆਪਣੇ ਘਰੇ ਦੋ ਟਾਈਮ ਚੋ ਲਵੇ, ਚਾਰ ਟਾਈਮ ਚੋ ਲਵੇ।
ਠੀਕ ਆ ਨਾ ਬਈ। ਤੇ
ਜਮਾਂ ਨਿਚੋੜਤੀ ਹਰਿੰਦਰ ਅਗਲਾ ਦੀ ਹੱਥ ਨੇ ਆ ਕੇ ਬਾਈ ਖਾਲੀ ਕਰਕੇ ਸੁਬਾਹ ਚੋ ਕੇ ਸ਼ਾਮ ਨੂੰ ਚੋ ਕੇ ਬਾਈ ਲੈ ਜਾਵੇ, ਠੀਕ ਆ। ਬਾਕੀ ਚੋ ਆਪਸ ਮਾ ਓਕੇ ਆ ਬਾਈ।
ਨੌ ਲੀਟਰ ਲੱਖੇ ਦੁੱਧ ਹਨਾ, ਤੇ ਕੀ ਮੁੱਲ ਚ ਦੇਣੀ ਆਪਾਂ ਬਾਈ ਇਹ?
ਹਾਂਜੀ ਬਾਈ। ਇਹ ਹਰਿੰਦਰ ਆਪਾਂ ਨੂੰ ਭਾਜ ਮਿਲੀ ਆ ਤੇ ਆਪਾਂ ਭਾਜ ਹੀ ਦਿੰਦੇ ਆ, ਆਪਾਂ ਤੇਈ ਹਜ਼ਾਰ ਰੁਪਏ ਅੱਜ ਪਹੁੰਚ ਕਰ ਦੇਣੀ ਆ ਜੀ, ਸੌ ਕਿਲੋਮੀਟਰ ਫ੍ਰੀ ਬਾਈ।
ਤੇ ਨੌ ਕਿਲੋ ਦੁੱਧ ਅਗਲਾ ਚੋਈ ਜਾਵੇ ਬਈ ਹਨਾ।
ਬਾਈ ਆਪਣੇ ਘਰੇ ਦੋ ਟਾਈਮ ਚੋ ਲਵੇ, ਚਾਰ ਟਾਈਮ ਚੋ ਲਵੇ, ਜਿੰਨਾ ਟਾਈਮ ਜੀ ਕਰਦਾ ਬਾਈ, ਉੱਤੇ ਪਾਈਆ ਵੱਧ ਚਵਾਵਾਂਗੇ, ਘੱਟ ਨਹੀਂ ਨਿਕਲਦਾ ਆਪਣੇ ਘਰੇ ਬਾਈ।
ਬਸ ਠੀਕ ਹੈ ਨਾ ਬਈ।
ਅਗਲੀ ਬਾਕੀ ਸੇਵਾ ਬਾਈ ਹਰਿੰਦਰ, ਅਗਲਾ ਭਾਵੇਂ ਕਿਲੋ ਕਿਲੋ ਚੋ ਲਵੇ, ਭਾਵੇਂ ਅਗਲਾ ਪੰਦਰਾਂ ਕਿਲੋ ਕਰ ਲਵੇ।
ਬਿਲਕੁਲ ਬਿਲਕੁਲ ਹਨਾ ਬਈ। ਲਓ ਜੀ ਮਿੱਤਰੋ, ਬਾਈ ਕਹਿੰਦਾ ਵੀ ਨੌ ਕਿਲੋ ਦੁੱਧ ਕੋਈ ਵੀ ਸੱਜਣ ਆਪਦਾ ਚੋ ਕੇ ਹਨਾ, ਆਪਦੀ ਗਾਰੰਟੀ ਨਾਲ ਹਨਾ, ਤਸੱਲੀ ਨਾਲ ਲਿਆ ਸਕਦਾ ਤੇਈ ਹਜ਼ਾਰ ਚ, ਉਹ ਚ ਵੀ ਸੌ ਕਿਲੋਮੀਟਰ ਪਹੁੰਚ ਹੋਊਗੀ ਕਿ ਨਹੀਂ?
ਉਹ ਚ ਹਰਿੰਦਰ ਤਿੰਨ ਹਜ਼ਾਰ ਪੱਚੀ ਸੌ ਦਾ ਕਿਰਾਇਆ ਜਾਂਦਾ, ਤੈਨੂੰ ਪਤਾ ਯਾਰ ਹਨਾ।
ਹੂੰ
ਬਾਕੀ ਪੰਜ ਸੱਤ ਕਿਲੋਮੀਟਰ, ਦਸ ਪੰਦਰਾਂ ਕਿਲੋਮੀਟਰ ਦਾ ਆਪਾਂ ਕਹਿੰਦੇ ਨਹੀਂ ਅਗਲੇ ਨੂੰ, ਚੱਲ ਇੱਧਰ ਉੱਧਰ ਹੋ ਜਾਂਦਾ।
ਹੂੰ ਬਾਕੀ ਹੁਣ ਲੱਖੇ ਵਿਹਲੀ ਹੋ ਗਈ ਆ, ਕੋਈ ਬੰਦਾ ਆਪਦੀ ਹਿੰਮਤ ਰੱਖੇ ਜਿਹਨੇ ਹਨਾ ਤੇਈ ਹਜ਼ਾਰ ਰੁਪਏ ਲਾਉਣਾ ਏ, ਉਹ ਪੰਜ ਸੌ ਦਾ ਦੋ ਸੌ ਦਾ ਤੇਲ ਆਪਦਾ ਮਚਾਵੇ ਕਿ ਨਹੀਂ?
ਸਹੀ ਗੱਲ ਆ। ਤੇਲ ਵੀ ਮਚਾ ਲਵੇ ਹਰਿੰਦਰ, ਬਾਕੀ ਬਾਈ ਭਾਅ ਵੀ ਕੁਛ ਨੀ ਗਾ, ਜੇ ਬੰਦਾ ਦਮ- ਹੋਇਆ ਨਾ, ਇਹੋ ਜਿਹੀ ਵੱਛੀ ਨਹੀਂ ਮਿਲਦੀ ਵੀਹ ਪੱਚੀ ਹਜ਼ਾਰ ਰੁਪਏ ਦੀ ਖੀਰੀ ਜਾਂ ਦੋਂਦੀ ਬਿਨਾਂ ਦੁੱਧ ਵਾਲੀ, ਉਹ ਵੀ ਸਾਂਭਣੀ ਪੈਂਦੀ।
ਹੂੰ ਹਾਂ ਬਿਲਕੁਲ ਹਾਂ
ਬਾਕੀ ਦਾ ਪਤਾ ਨਹੀਂ ਟੀਕਾ ਟੂਕਾ ਭਰਾ ਕੇ ਰਹਿਣਾ ਕਿ ਨਹੀਂ, ਚੱਲ ਦੁੱਧ ਤਾਂ ਦੇਈ ਜਾਊਗੀ, ਚੱਲ ਸੂਏ ਪਈ ਵੀ ਆ, ਸੂ ਪੈਣਾ ਹੀ ਆ ਨੇ ਬਾਈ।
ਬਿਲਕੁਲ ਬਈ ਹਨਾ।
ਬਾਕੀ ਪੱਚੀਆਂ ਛੱਬੀਆਂ ਦਿਨਾਂ ਦਾ ਹਰਿੰਦਰ ਟੀਕਾ ਭਰਿਆ ਵਾ, ਅਗਲੇ ਕਿਹਾ ਮਾਰੇ ਗੱਭਣ ਨਿਕਲ ਗਈ ਤਾਂ ਬਾਈ ਦੁੱਗਣੇ ਰੁਪਈਆਂ ਦੀ ਆ।
ਹੂੰ ਬਿਲਕੁਲ ਹਨਾ ਬਈ। ਉਹ ਬਾਈ ਕਹਿੰਦਾ ਵੀ ਆਪਾਂ ਖਾਲੀ ਕਹਿ ਕੇ ਦੇਣੀ ਹੈ ਕਿ ਨਹੀਂ?
ਤੇ ਬਾਕੀ ਹਰਿੰਦਰ ਕੋਈ ਵਪਾਰੀ ਦੁਨੀਆ ਆਈ ਹੈ, ਘਰੋਂ ਗਾਂ ਆਈ ਹੈ ਕਿਸੇ ਦਿਓ, ਇੱਕ ਕਹਿੰਦਾ ਨਾ ਵਪਾਰੀ ਦੇ ਤੁਰਿਆ ਫਿਰਦਾ ਗਾਂ ਦੀ ਗਾਂ ਪਸ਼ੂ, ਅੱਜ ਹੀ ਨਿਕਲ ਕੇ ਆਈ ਆ, ਸੰਗਲ ਪਿਆ ਬਦਲੇ ਦੇ ਸਾਹਮਣੇ ਭੱਜਦੀ ਕੈਮਰੇ ਮੂਹਰੇ ਵੀ ਡਰਦੀ ਸੀਗੀ।
ਹੂੰ ਹੂੰ ਹੂੰ
ਲੋਕਾਂ ਦਾ ਕੰਮ ਨਹੀਂ ਹਰਿੰਦਰ ਵਿੱਚ ਛੱਡ ਕੇ ਧਾਰਾਂ ਵੀ ਹੱਥ ਨੇ ਕੋਈ ਚੋਲੂਗਾ, ਜਮਾਂ ਨਿਚੋੜਤੀ ਦੇ ਸਾਹਮਣੇ ਕੱਲਾ ਕੱਲਾ ਥਣ ਕਰਕੇ ਬਈ।
ਹੂੰ
ਠੀਕ ਆ ਬਈ।
ਓਕੇ ਬਈ ਹਨਾ। ਤੇ ਲੱਖੇ ਬਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਮੋਬਾਈਲ ਨੰਬਰ ਬੋਲ ਦਿਓ ਬਈ।
ਪਿੰਡ ਹਰਿੰਦਰ ਆਪਣਾ ਹੈਗਾ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ। ਫੋਨ ਨੰਬਰ ਹੈਗਾ ਉਨਾਸੀ ਸੱਤ ਸੌ ਤੀਹ ਸੱਤਰ ਅੱਠ ਸੌ ਤਿਰਾਨਵੇਂ।
ਤੇ ਕਿਸੇ ਵੀ ਸੱਜਣ ਨੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਬਾਕੀ ਬਾਈ ਵੀ ਇਹ ਗੱਲ ਬੋਲਦਾ ਹੁੰਦਾ, ਮੇਰੇ ਫਾਰਮ ਤੇ ਆ ਕੇ ਪੂਰੀ ਆਪਦੀ ਤਸੱਲੀ ਪਰਖ ਕਰਕੇ ਜਾਨਵਰ ਖਰੀਦ ਕੇ ਲੈ ਕੇ ਜਾਓ। ਬਾਅਦ 'ਚ ਕਈ ਵਾਰੀ ਦੋ ਚੌਂ ਦਿਨਾਂ ਨੂੰ ਜਾਨਵਰ ਦੁੱਧ ਘਟਦਾ ਹੈ ਜਾਂ ਕੋਈ ਚੱਕਰ ਪੈਂਦਾ ਹਨਾ, ਉਹ ਫਿਰ ਲੱਖੇ ਬਈ ਉਹ ਤਾਂ ਤੁਸੀਂ ਦੇਖਣਾ ਕਿ ਨਹੀਂ?
ਉਹ ਤਾਂ ਬਈ ਗਾਂ ਵਾਲੇ ਦਾ ਹੁਣ ਆਪਣੇ ਦਾ ਵੀ ਸਾਰਾ ਦਿਨ ਰਾਤ ਦਿਨ ਹੋਇਆ ਵੀ ਇਹਨਾਂ ਦੀ ਸੇਵਾ ਤੇ ਲੱਗੇ ਰਹਿੰਦੇ ਹਨਾ ਹਰਿੰਦਰ।
ਬਿਲਕੁਲ ਹਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।